ਆਪ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਠੀਕ ਹਾਂ। ਸਾਰਿਆਂ ਜਣਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ ਅਤੇ ਇਹ ਆਹ ਬੁਣਤੀ ਲੈ ਕੇ, ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ। ਬਹੁਤ ਸੁਖਾਲਾ ਡਿਜ਼ਾਈਨ ਆ। ਇਹ ਗੂੜ੍ਹੇ ਰੰਗ ਕਰਕੇ ਘੱਟ ਦਿਖਦਾ, ਇਸ ਕਰਕੇ ਮੈਂ ਫਿੱਕੇ ਡਿਜ਼ਾਈਨ ਰੰਗ 'ਚ ਪਾਉਣੀ ਹੁੰਦੀ ਹਾਂ। ਇਹ ਦੋ ਦੋ ਦਾ ਡਿਜ਼ਾਈਨ ਆ, ਇੱਕ ਸਿਲਾਈ 'ਚ ਡਿਜ਼ਾਈਨ ਪੂਰਾ ਹੁੰਦਾ। ਇਹ ਦੇਖੋ, ਇਹ ਮੇਰਾ ਸਕਾਫ ਸੀਗਾ। ਇਹ ਚਾਹੇ ਕੋਟੀ 'ਚ ਪਾਓ, ਚਾਹੇ ਸਵੈਟਰ 'ਚ, ਚਾਹੇ ਜਾਕਟ 'ਚ, ਚਾਹੇ ਬੰਦਿਆਂ ਵਾਲੇ ਸਵੈਟਰ 'ਚ ਪਾਓ, ਚਾਹੇ ਕੋਟੀਆਂ, ਕਿਸੇ 'ਚ ਵੀ ਪਾਓ, ਜਾਣੀ ਪਾ ਸਕਦੇ ਹੋ ਤੁਸੀਂ। ਬਹੁਤ ਸੁਖਾਲਾ ਅਤੇ ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ, ਆਹ ਦੋ ਦੋ ਦਾ ਡਿਜ਼ਾਈਨ ਬਣੂਗਾ ਅਤੇ ਦੋ ਸਿੱਧੇ ਬੁਣਨੇ ਨੇ, ਦੋ ਵਿੱਚ ਬੁਣਤੀ। ਤੁਸੀਂ ਐਵੇਂ ਜ਼ਿਕਰ ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਮੈਂ ਕੁੰਡੇ ਪਾ ਲਏ ਆਪਦੇ, ਇੰਨੇ ਕੁ ਪਾ ਕੇ ਦੱਸੇ ਨੇ। ਅਤੇ ਆਹ ਦੋ ਕੁੰਡੇ ਤਾਂ ਆਪਾਂ ਫੋਕੇ ਛੱਡਣੇ ਨੇ। ਇਹ ਤਾਂ ਮੈਂ ਹਰ ਇੱਕ 'ਚ ਫੋਕੇ ਛੱਡ ਦਿੰਦੀ ਇੱਧਰੋਂ ਆ। ਅਤੇ ਆਹ ਨੇ ਦੇਖੋ ਬੁਣਤੀ ਵਾਲੇ ਦੋ, ਆਹ ਦੋ ਸਾਫ਼ ਬੁਣੇ ਜਾਣਗੇ, ਆਹ ਬੁਣਤੀ ਵਾਲੇ ਆ ਸਾਫ਼, ਆਹ ਦੋ ਬੁਣਤੀ ਵਾਲੇ ਆ ਸਾਫ਼, ਆਹ ਦੋ ਬੁਣਤੀ ਵਾਲੇ। ਅਤੇ ਹੁਣ ਮੈਂ ਸਟਾਰਟ ਕਰਦੀ ਹਾਂ ਅਤੇ ਇਹ ਬੁਣੇ ਜਾਣਗੇ। ਆਹ ਦੋ ਸਿੱਧੇ ਬੁਣ ਲੈਣੇ ਨੇ। ਦੇਖੋ, ਛੱਡਣਾ ਛੱਡ ਦਿਓ, ਇਹ ਤੁਹਾਡੀ ਮਰਜ਼ੀ ਆ। ਮੈਂ ਤਾਂ ਇਹ ਦੱਸਦੀ ਹੋਈ ਹਾਂ ਸਿਰਫ ਤੁਹਾਨੂੰ। ਅਰੇ ਆਹ ਦੋ ਸਿੱਧੇ ਬੁਣੇਗੇ, ਆਹ ਬੁਣੀ ਜੋ ਬੁਣਤੀ। ਹੁਣ ਪੂਰੇ ਧਿਆਨ ਨਾਲ ਦੇਖੋ, ਲਾਸਟ ਤੱਕ ਬਣੇ ਰਹੋ ਮੇਰੇ ਨਾਲ, ਇੱਕ ਵੀ ਸਿਲਾਈ ਨਹੀਂ ਮਿਸ ਹੋਣੀ ਚਾਹੀਦੀ। ਅਰੇ ਹੁਣ ਇਹ ਆ ਦੋ ਸੱਟ ਤੇ ਦੋ ਸੜਕੇ, ਦੋਆਂ ਦੇ ਨਾ ਬਾਹਰ ਦੀ ਪਊ ਸਿਲਾਈ। ਦੇਖੋ ਐਵੇਂ, ਦੇਖੋ ਐਵੇਂ ਬਾਹਰ ਦੀ ਪਾ ਕੇ ਐਂ ਉੱਤੋਂ ਦੀ ਪਾਤਾ ਕੁੰਡਾ, ਇਹ ਐਂ ਖਿੱਚ ਲਿਆ। ਖਿੱਚ ਕੇ ਇਹ ਕੁੰਡਾ ਇਹਦੇ ਵਿੱਚ ਪਾਤਾ ਮੂਹਰੇ, ਇਹਨਾਂ ਦੇ ਮੂਹਰੇ ਪਾਉਣ ਕਰਕੇ ਫਿਰ ਆਹ ਕੁੰਡਾ ਜਿਹੜਾ ਧਾਗਾ ਪਿੱਛੇ ਆ, ਇਹ ਆਪਾਂ ਐਂ ਮੂਹਰੇ ਕਰ ਲੈਣਾ। ਮੂਹਰੇ ਕਰ ਲਿਆ। ਫਿਰ ਆਹ ਆਪਾਂ ਜਿਹੜੇ ਇੱਕ ਆਹ ਸੀ, ਇੱਕ ਆਹ ਇਹਦੇ ਨਾਲ ਲੱਗਣਾ, ਅਤੇ ਇਹ ਦੋ ਦਾ ਇੱਕ ਬਣ ਗਿਆ। ਅਤੇ ਜਿਹੜਾ ਆਹ ਸੀ ਦੂਜਾ, ਇਹ ਐਂ ਬੁਣ ਲਿਆ। ਉਸ ਤੋਂ ਬਾਅਦ ਫਿਰ ਆਪਾਂ ਸਿੱਧਾ ਕਰ ਲਿਆ। ਦੇਖੋ, ਸਿੱਧਾ ਹੋਵੇ, ਦੋ ਸਿੱਧੇ ਬਣੇਗੇ। ਅਤੇ ਫਿਰ ਇਹ ਐਂ ਕਰ ਲਓ ਪਿੱਛੇ ਹੀ, ਸੱਚ ਪਿੱਛੇ ਕਰਕੇ ਨਾ ਇਹ ਐਂ ਪਾ ਲੂਗਾ, ਦੋ ਦੇ ਵਿੱਚ ਦੀ ਪਊ ਇਹ। ਦੇਖੋ, ਆਹ ਛੱਡਤਾ, ਆਹ ਛੱਡਤਾ, ਐਵੇਂ ਐਵੇਂ ਪਊਗਾ। ਅਤੇ ਇਹ ਦੋਏ ਇਹਦੇ ਉੱਤੋਂ ਦੀ ਪੈ ਕੇ ਨਾ ਇਹ ਐਂ ਖਿੱਚਿਆ ਜਾਊ ਧਾਗਾ।
ਧਾਗਾ ਖਿੱਚ ਕੇ ਇਹ ਆਪਾਂ ਐਂ ਪਾ ਦੇਣਾ, ਜਿਹੜਾ ਆਪਾਂ ਲਿਆਂਦਾ ਇਹ ਇਹਦੇ ਉੱਤੇ ਹੀ ਚੜ੍ਹਾ ਦੇਣਾ ਆਹ ਸਿਲਾਈ 'ਤੇ। ਇਹ ਹੁਣ ਤਿੰਨ ਬਣ ਗਏ ਨਾ, ਦੇਖੋ 2 ਤੇ 1 3। ਆਹ ਧਾਗਾ ਆਪਾਂ ਮੂਹਰੇ ਕਰ ਲੈਣਾ। ਮੂਹਰੇ ਕਰਕੇ ਜਿਹੜਾ ਤੀਜਾ ਕੁੰਡਾ ਇਹ ਛੱਡ ਦੇਣਾ ਆਪਾਂ ਤੇ ਆਹ 2 ਦਾ 1 ਬਣਾ ਦੇਣਾ। ਆਹ ਦੇਖੋ, ਆਹ ਤੀਜਾ ਛੱਡਤਾ ਮੈਂ, ਦੇਖੋ ਆਹ 2 ਦਾ 1 ਬਣਾ ਕੇ ਤੇ ਆਹ ਐਂ ਬੁਣ ਦੇਣਾ। ਉਸ ਤੋਂ ਬਾਅਦ ਆਹ ਫੇਰ ਸਿੱਧੇ ਦੋ। ਤੇ ਆਹ ਆ ਗਏ ਜੀ ਆਪਾਂ ਹੁਣ ਲਾਸਟ 'ਚ। ਲਾਸਟ 'ਚ ਆਪਾਂ ਆਹ ਦੋ ਕੁੰਡਿਆਂ ਦੇ ਵਿੱਚ ਦੀ ਫੇਰ ਪਾ ਲੈਣਾ। ਦੇਖੋ ਦੇਖੋ, ਆਹ ਪਾ ਲਿਆ, ਆ ਗਿਆ ਐਵੇਂ ਜ਼ਿਕਰ। ਫਿਰ ਇਹਨੂੰ ਪਾ ਕੇ ਨਾ ਇਹਦੇ ਵਿੱਚ ਦੀ ਤੇ ਆਹ ਧਾਗਾ ਮੂਹਰੇ ਕਰ ਲੈਣਾ। ਇਹ ਮੂਹਰ ਦੀ ਕਰਕੇ ਬੁਣਨਾ ਆਪਾਂ। ਆਹ ਦੇਖੋ, ਆਹ 2 ਦਾ 1 ਬਣ ਗਿਆ, ਜਿਹੜਾ ਆਹ ਇਹ ਐਵੇਂ ਕਰ ਰਹੂਗਾ। ਇਹ ਆਪਾਂ ਹੁਣ ਬੁਣਨਾ। ਤੇ ਜਿਹੜੇ ਆਹ ਸੀ ਦੋ, ਇਹ ਹਰ ਵਾਰੀ ਕੰਨੀ ਤੋਂ ਸਿੱਧੇ ਹੀ ਜਾਇਆ ਕਰਨਗੇ। ਦੇਖੋ, ਹੁਣ ਆਪਾਂ ਆ ਗਏ ਪਿਛਲੀ ਸਿਲਾਈ। ਇਹ ਪਿਛਲੀ ਸਿਲਾਈ ਹੈ ਜਿਹੜੀ, ਇਹ ਆਪਣੀ ਸਾਰੀ ਨਾ ਪੁੱਠੀ ਜਾਊਗੀ। ਦੇਖੋ, ਇਹ ਸਾਰੀ ਸਿਲਾਈ ਨਾ ਐ ਬੁਣੇ ਪੂਰੇ ਧਿਆਨ ਨਾਲ, ਪੂਰੇ ਧਿਆਨ ਨਾਲ ਇਹ ਥੱਲੇ ਨੂੰ ਬੁਣੀ ਜਾਊ। ਪੁੱਠੀ ਸਿਲਾਈ ਕਹਿੰਦੇ ਆ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ। ਦੇਖੋ, ਤੁਸੀਂ ਐਵੇਂ ਜੇਕਰ ਲਾਸਟ ਤੱਕ ਮੇਰੇ ਨਾਲ ਜੁੜੇ ਰਹੋ। ਤੇ ਆ ਗਏ ਆਪਾਂ ਲਾਸਟ ਕੁੰਡੇ 'ਚ, ਤੇ ਇਹ ਵੀ ਆਪਣੇ ਹੀ ਪੁੱਠੇ ਬੁਣੇ ਜਾਣਗੇ। ਤੇ ਇਹ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ, ਪਰ ਸੋਹਣਾ ਇਹ ਇੰਨਾ ਲੱਗਦਾ ਵੀ ਬਹੁਤ ਵਧੀਆ ਡਿਜ਼ਾਈਨ ਲੱਗਦਾ। ਦੇਖੋ ਦੇਖੋ, ਐਂ ਲੱਗਦਾ ਜਿਵੇਂ ਅੰਦਰ ਮੋਤੀ ਲੱਗੇ ਵੇ। ਜੇ ਦੋ ਰੰਗਾਂ 'ਚ ਪਾਉਣੀ ਹੋਵੇ ਫਿਰ ਹੀ ਇਦੋਂ ਵੀ ਜ਼ਿਆਦਾ ਸੋਹਣੀ ਲੱਗਦੇ। ਹੁਣ ਇਹ ਉਲਟ ਜਾਣਗੇ ਸਾਰੇ। ਤੇ ਆਹ ਤਾਂ ਆਪਾਂ ਸਿੱਧੇ ਰੱਖਣੇ ਨੇ। ਜੇ ਜਾਣੀ ਇਹਦੇ ਨਾਲ ਕੰਨੀ ਹੋਵੇ ਫਿਰ ਤਾਂ ਇਹ ਬੁਣਤੀ 'ਚ ਬੁਣੇ ਜਾਂਦੇ ਨੇ। ਤੇ ਜਿਹੜੇ ਹੁਣ ਆਹ ਨੇ ਬੁਣਤੀ ਵਾਲੇ, ਇਹ ਆਪਾਂ ਸਿੱਧੇ ਬੁਣ ਲੈਣੇ ਨੇ। ਬੁਣਤੀ ਵਾਲੇ ਸਿੱਧੇ ਦੇਖੋ ਬੁਣ ਲਏ। ਤੇ ਜਿਹੜੇ ਹੁਣ ਆਹ ਨੇ, ਜਿਹੜੇ ਪਹਿਲਾਂ ਸਿੱਧੇ ਬੁਣੇ ਸੀ, ਇਹਨਾਂ ਦੇ ਵਿੱਚ ਦੀ ਆਪਾਂ ਫੇਰ ਐਂ ਸਿਲਾਈ ਕੱਢਤੀ। ਐਂ ਦੇਖੋ, ਪੂਰੇ ਧਿਆਨ ਨਾਲ ਦੇਖੋ, ਇੱਕ ਇੱਕ ਵੀ ਸਿਲਾਈ ਮਿਸ ਨਹੀਂ ਹੋਣੀ ਚਾਹੀਦੀ। ਇਹਦੇ ਉੱਤੇ ਚੜ੍ਹਾ ਲਿਆ ਇਹ ਤੀਜੇ 'ਤੇ, ਆਹ ਮੂਹਰੇ ਕੱਢ ਲਈ ਸਿਲਾਈ, ਧਾਗਾ ਮੂਹਰੇ ਕਰ ਲਿਆ ਆਪਾਂ। ਆਹ 2 ਦਾ 1 ਬਣ ਜੂ। ਆਹ ਦੀ ਇਹ ਸੜਤਾ।
ਆਹ ਦੋ ਦਾ ਇੱਕ ਬਣ ਗਿਆ ਤੇ ਆਹ ਨਾਲ ਦੀ ਨਾਲ ਫੇਰ ਐਂ ਕਰ ਲੈਣਾ ਪੁੱਠਾ, ਫਿਰ ਉਦੋਂ ਬਾਅਦ ਸਿੱਧਾ। ਦੇਖੋ, ਉਦੋਂ ਬਾਅਦ ਫੇਰ ਆਹ ਐਵੇਂ ਆਹ ਦੋ ਕੁੰਡੇ ਦੇ ਜਿਹੜੇ ਆ ਦੇਖੋ, ਤੇ ਇਹ ਇਹਦੇ ਵਿੱਚ ਦੀ ਕੱਢਣਾ, ਯਾਨੀ ਕਿਸੇ ਕੁੰਡੇ ਐਂ ਨਹੀਂ ਕਰਨਾ, ਐਂ ਨਹੀਂ ਕਰਨਾ, ਸਿਰਫ ਐਂ ਵਿਚਾਲ ਦੀ ਐਂ ਐਂ ਦੇਖੋ, ਐਂ ਕੱਢ ਕੇ ਹੁਣ ਇਹ ਇਹਦੇ ਉੱਤੋਂ ਦੀ ਧਾਗਾ ਪਾ ਕੇ ਨਾ ਐਂ ਕਰ ਲੈਣਾ, ਖਿੱਚ ਲੈਣਾ ਮੂੰਹ ਨੂੰ, ਢਿੱਲਾ ਛੱਡਣਾ ਥੋੜ੍ਹਾ ਜਿਹਾ, ਢਿੱਲਾ ਛੱਡ ਕੇ ਫਿਰ ਇਹ ਐਂ ਪਾ ਦੇਣਾ, ਪਾ ਕੇ ਫੇਰ ਧਾਗਾ ਮੂਹਰੇ ਕਰਨਾ। ਤੇ ਦੇਖੋ ਹੁਣ ਇਹ ਆਹ ਦੋ ਦਾ ਇੱਕ ਕਰ ਲਿਆ। ਆਹ ਦੇਖੋ ਹੁਣ ਫੇਰ ਇਹ ਆ ਗਏ ਲਾਸਟ 'ਚ, ਆਹ ਦੋ ਸਿੱਧੇ ਨੇ, ਪਿਛਲੀ ਵਾਰ ਇਹ ਸਿੱਧੇ ਸੀ ਬੁਣੇ ਹੋਏ। ਦੇਖੋ ਹੁਣ ਇਹ ਆਪਾਂ ਆਏਂ ਸਿਲਾਈ ਕੱਟ ਲਈ। ਦੇਖੋ ਹੁਣ ਪਤਾ ਲੱਗਦਾ ਤੁਹਾਨੂੰ, ਪੂਰੇ ਧਿਆਨ ਨਾਲ ਦੇਖੋ, ਕਿਸੇ ਕੁੰਡੇ 'ਚ ਨਹੀਂ ਪਾਉਣਾ, ਇਹ ਐਂ ਪਾਉਣਾ। ਐਂ ਪਾ ਕੇ ਨਾ ਫਿਰ ਇਹ ਆਪਾਂ ਇਹਦੇ ਉੱਤੋਂ ਦੀ ਕੱਢ ਲੈਣਾ, ਉੱਤੋਂ ਦੀ ਕੱਢ ਕੇ ਐਂ ਮੂਹਰੇ ਕੱਢ ਲੈਣਾ, ਮੂਹਰੇ ਕੱਢ ਕੇ ਢਿੱਲਾ ਕਰਕੇ ਨਾ ਆਹ ਸਿਲਾਈ 'ਚ ਪਾ ਲੈਣਾ। ਇਹ ਬਣ ਗਏ ਤਿੰਨ ਕੁੰਡੇ। ਦੇਖੋ ਤਿੰਨ ਕਰਕੇ ਫਿਰ ਇਹ ਮੂਹਰ ਨੂੰ ਕੁੰਡਾ ਕਰ ਲੈਣਾ ਆਪਾਂ, ਫਿਰ ਇਹ ਦੋ ਦਾ ਇੱਕ ਕਰ ਦੇਣਾ, ਜਿਹੜੇ ਇੱਕ ਤਾਂ ਉੱਤੇ ਚੜਾਏ ਸੀ ਉਹ ਇੱਕ ਇਹਦੇ ਨਾਲੋਂ। ਦੇਖੋ ਤੇ ਇੱਕ ਆ ਜਿਹੜਾ ਪਹਿਲਾਂ ਵਾਲਾ ਸੀ ਇਹ ਵੀ ਪੁੱਠਾ ਬੁਣਨਾ ਸੀ, ਤੇ ਆ ਵੀ ਦੇਖੋ ਐਂ ਬੁਣਨਾ ਸਿੱਧੇ। ਤੇ ਆਹ ਕੰਨੀ ਵਾਲੇ ਨੇ ਜਿਹੜੇ, ਇਹ ਤਾਂ ਹੁਣ ਐਂ ਬੁਣਨੇ ਨੇ, ਜੇ ਆਪਣੇ ਹੁਣ ਕੋਈ ਬਾਰਡਰ ਕੋਈ ਕੁਛ ਵੀ ਸ਼ੁਰੂ ਕਰਿਆ ਹੋਵੇ ਫਿਰ ਇਹ ਉਹਦੇ ਮੂਹਰੇ ਕੰਨੀ ਕੁੰਨੀ ਦੇ ਨਾਲ ਲੱਗ ਜਾਂਦਾ। ਦੇਖੋ ਜੇ ਤੁਹਾਨੂੰ ਇੰਨੇ ਕੁ 'ਚ ਸਮਝ ਆ ਜੂ ਤਾਂ ਠੀਕ ਆ, ਨਹੀਂ ਮੈਂ ਹੋਰ ਉਹ ਕਰਦੀ ਹਾਂ, ਬਣਾ ਦਿੰਦੀ ਹਾਂ, ਪਰ ਐਂ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਤੇ ਲੰਬੀ ਕਰਕੇ ਫਿਰ ਅਗਲਾ ਦੇਖਦਾ ਨਹੀਂ, ਮਿਸ ਕਰ ਦਿੰਦਾ। ਦੋ ਦੋ ਸਲਾਈਆਂ 'ਚ ਵਧੀਆ ਨਹੀਂ, ਚੱਲ ਮੈਂ ਤੁਹਾਨੂੰ ਇੱਕ ਲੰਮੀ ਹੋਰ ਦੱਸ ਦਿੰਦੀ ਹਾਂ। ਆਹ ਦੇਖੋ, ਆਹ ਪੁੱਠੀ ਸਿਲਾਈ ਹੈ ਜਿਹੜੀ, ਇਹ ਸਾਰੀ ਪੁੱਠੀ ਪਊਗੀ, ਇਹਦੇ 'ਚ ਕੋਈ ਉਹ ਨਹੀਂ ਪੈਂਦੀ, ਕੋਈ ਬੁਣਤੀ ਨਹੀਂ ਪੈਂਦੀ, ਕੁਛ ਡਿਜ਼ਾਇਨ ਨਹੀਂ ਪੈਂਦਾ, ਇਹ ਸਾਰੀ ਪੁੱਠੀ ਪਊਗੀ। ਦੇਖੋ ਆ ਗਈ ਜੀ ਹੁਣ ਆਪਾਂ ਤੀਜੀ ਬੁਣਤੀ 'ਚ। ਮੈਂ ਚੱਲ ਇੱਕ ਬੁਣਤੀ ਸਿਲਾਈ ਦੀ ਹੋਰ ਪਾ ਲਾਂ। ਹੁਣ ਵੀ ਪੂਰੇ ਧਿਆਨ ਨਾਲ ਦੇਖੋ ਲਾਸਟ ਤੱਕ। ਤੇ ਇਹ ਤਾਂ ਆਪਣੇ ਦੋ ਛੱਡੇ ਵੀ ਨੇ। ਦੇਖੋ ਹੁਣ ਇਹ ਪਹਿਲਾਂ ਇੱਥੇ ਸੀ ਬੁਣਤੀ, ਫਿਰ ਆਪਾਂ ਇਹਦੇ ਉੱਤੇ ਦੋ ਸਿੱਧੇ ਬੁਣਤੇ, ਹੁਣ ਇਹਦੇ ਉੱਤੇ ਹੀ ਬੁਣਤੀ ਫੇਰ ਬਣੂਗੀ। ਦੇਖੋ ਆਹ ਦੋ ਵਿੱਚ ਦੀ ਕੱਢਣਾ, ਦੋ ਵਿੱਚ ਦੀ ਕੱਢ ਕੇ ਹੁਣ ਇਹ ਆਪਾਂ ਐਂ ਕਰਤੇ। ਦੇਖੋ ਦੋਵਾਂ ਦੇ ਵਿੱਚ ਦੀ ਕੱਢ ਕੇ ਨਾ ਤੇ ਆਹ ਇਹਦੇ ਉੱਤੇ ਚੜ੍ਹਾਤਾ, ਉੱਤੇ ਜਿਹੜਾ ਕਿ ਧਾਗਾ ਕਰ ਲਿਆ ਮੂਹਰੇ, ਆਹ ਦੋ ਦਾ ਇੱਕ ਬਣ ਗਿਆ।
ਤੇ ਫੇਰ ਦੇਖੋ ਆ ਪੁੱਠਾ ਬੁਣਿਆ ਜਾਊ, ਫੇਰ ਦੋ ਸਿੱਧੇ ਆ, ਫੇਰ ਐਵੇਂ ਜ਼ਿਕਰ। ਬੁਣਤੀ ਬਹੁਤ ਸੁਖਾਲੀ ਹੈ। ਜਿਵੇਂ ਤੁਸੀਂ ਮੇਰੇ ਪਹਿਲੀਆਂ ਬੁਣਤੀਆਂ ਨੂੰ ਪਿਆਰ ਦਿੱਤਾ ਨਾ, ਉਵੇਂ ਜ਼ਿਕਰ ਇਹ ਬੁਣਤੀ ਵੀ ਤੁਹਾਨੂੰ ਵਧੀਆ ਲੱਗੂ, ਸੁਖਾਲੀ ਬਹੁਤ ਜ਼ਿਆਦਾ। ਨਵੀਆਂ ਤੋਂ ਨਵੀਆਂ ਬੁਣਤੀਆਂ ਲੈ ਕੇ ਆਊਂ ਮੈਂ। ਪੂਰੀ ਚੰਗੀ ਤਰ੍ਹਾਂ ਮੈਂ ਸਮਝਾਉਂਦੀ ਹਾਂ, ਕਿਉਂਕਿ ਮੈਨੂੰ ਵੀ ਬਹੁਤ ਸਾਲ ਹੋ ਗਏ YouTube 'ਤੇ ਮੱਥਾ ਮਾਰਦੀ ਨੂੰ, ਦੇਖਦੀ ਨੂੰ ਬੁਣਤੀਆਂ ਕੱਢ ਕੇ। ਕਿਤੇ ਕੁਛ ਹੋ ਜਾਂਦਾ, ਕਿਤੇ ਕੁਛ। ਮੈਨੂੰ ਐਂ ਵੀ ਹਰ ਇੱਕ ਭੈਣ ਭਾਈ ਦਾ ਭਲਾ ਹੋਵੇ, ਵੀ ਅਗਲੇ ਨੂੰ ਦੁਬਾਰੇ ਮੱਥਾ ਨਾ ਮਾਰਨਾ ਪਵੇ। ਵੀਡੀਓ ਤਾਂ ਜ਼ਰੂਰ ਮੇਰੀ ਲੰਬੀ ਹੋ ਜਾਂਦੀ ਥੋੜ੍ਹੀ ਜਿਹੀ ਤੇ, ਪਰ ਆ ਜੂ ਤੁਹਾਨੂੰ ਪਹਿਲੀ ਵਾਰ 'ਚ ਡਿਜ਼ਾਈਨ। ਦੇਖੋ, ਆ ਗਏ ਲਾਸਟ ਆਪਾਂ ਤੇ ਲਾਸਟ ਆਏ। ਜੇ ਪਲੀਜ਼ ਮੇਰੇ ਤੁਸੀਂ ਚੈਨਲ ਤੇ ਨਵੇਂ ਹੋਵੋਗੇ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਉਹ ਜਿਹੜਾ ਕਹਿੰਦੇ ਹੁੰਦੇ ਨੇ ਟੱਲੀ ਦਾ ਬਟਨ ਖੜਕਾ ਦਿਓ ਤੇ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਪਤਾ ਲੱਗ ਸਕੇ। ਦੇਖੋ, ਆਹ ਬੁਣਤੀ ਐਵੇਂ ਬਣਦੀ ਹੈ, ਐਵੇਂ ਬਣਦੀ ਬੁਣਤੀ, ਬਹੁਤ ਪਿਆਰੀ ਹੈ, ਬਹੁਤ ਸੋਹਣੀ, ਪੂਰੀ ਉੱਭਰਦੀ ਹੈ, ਇੱਕ ਸਿਲਾਈ ਦੇ ਡਿਜ਼ਾਈਨ ਆ। ਦੇਖਣ ਵਾਲੇ ਨੂੰ ਐਂ ਲੱਗੂ ਵੀ ਅਗਲਾ ਕਹਿੰਦਾ ਵੀ ਬੜੀ ਸੋਹਣੀ। ਜੇ ਇਹੀ ਨਾ ਦੋ ਰੰਗਾਂ 'ਚ ਪਾਈ ਹੋਵੇ, ਐਂ ਲੱਗਦਾ ਜਿਵੇਂ ਮੋਤੀ ਲੱਗੇ ਹੁੰਦੇ ਨੇ। ਚੱਲ ਬਹੁਤ ਰਿਹਾ ਇਹ ਡਿਜ਼ਾਈਨ। ਆਹ ਦੇਖੋ, ਐਂ ਲੱਗਦੇ, ਦੇਖੋ ਲੱਗਦੀ ਨਾ ਵੀ ਮੋਤੀਆਂ ਨਾਲ ਡਿਜ਼ਾਈਨ। ਦੋ ਰੰਗਾਂ 'ਚ ਵੀ ਬਹੁਤ ਪਿਆਰਾ ਲੱਗਦਾ ਇਹ। ਇੱਕ ਲਾਈਨ ਉਹਦੀ ਪੈ ਜਾਂਦੀ, ਇੱਕ ਲਾਈਨ ਉਹਦੀ। ਦੇਖੋ, ਬਹੁਤ ਸੋਹਣੀ ਬੁਣਤੀ ਹੈ, ਬਹੁਤ ਸੁਖਾਲੀ ਹੈ। ਤੇ ਇੱਧਰ ਤਾਂ ਕੰਨੀ ਤੇ ਤਾਂ ਫਿਰ ਇਹ ਐਂ ਲੱਗਦਾ, ਜਦੋਂ ਆਪਣੀ ਇਹ ਕੰਨੀ ਪਾਈ ਹੁੰਦੀ ਹੈ ਨਾ, ਫਿਰ ਦੋ ਮਿਸ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਇੱਕ ਵਾਰੀ ਬੁਣਤੀ ਪੈ ਜਾਂਦੀ, ਇੱਕ ਵਾਰੀ ਮਿਸ ਹੋ ਜਾਂਦਾ, ਇੱਕ ਵਾਰੀ ਬੁਣਤੀ, ਇੱਕ ਵਾਰੀ ਮਿਸ ਹੈ। ਐਵੇਂ ਜੇਕਰ ਤੁਸੀਂ ਮੇਰੇ ਨਾਲ ਬਣੇ ਰਹੋ, ਐਂਡ ਤੱਕ ਦੇਖੋ ਪੂਰੀ ਵੀਡੀਓ। ਧੰਨਵਾਦ ਜੀ ਤੁਹਾਡਾ।